ਅੰਮ੍ਰਿਤਸਰ ਪੁਲਿਸ ਨੇ ਇੱਕ ਸੈਕਸ ਰੈਕੇਟ ਦਾ ਪਰਦਾਫਾਸ਼ ਕੀਤਾ ਹੈ, ਜਿਹਦੇ ਵਿੱਚ ਪੰਜ ਲੜਕੇ ਅਤੇ ਸੱਤ ਲੜਕੀਆਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਸਾਡੇ ਨਾਲ ਨੇ ਏਸੀਪੀ ਪ੍ਰਵੇਸ਼ ਚੋਪੜਾ। ਪ੍ਰਵੇਸ਼ ਜੀ, ਥੋੜੀ ਜਾਣਕਾਰੀ ਦਿਓ, ਕਿਉਂਕਿ ਤੁਹਾਡਾ ਏਰੀਆ, ਇਸ ਥਾਣੇ ਦਾ ਏਰੀਆ ਵੀ ਬੜਾ ਉਹਨਾਂ ਨੂੰ ਪੈਂਦਾ ਹੈ, ਕਿਉਂਕਿ ਗੁਰਦੁਆਰਾ ਸਾਹਿਬ ਕਰਕੇ ਇੱਥੇ ਟੂਰਿਸਟ ਬਹੁਤ ਆਉਂਦਾ ਹੈ, ਉਹਨਾਂ ਨੂੰ ਰਹਿਣ ਲਈ ਵੀ ਜਗ੍ਹਾ ਮਿਲਦੀ ਹੈ। ਉਸ ਏਰੀਆ ਦੇ ਵਿੱਚੋਂ ਹੈ ਤੁਸੀਂ ਇਹਨਾਂ ਇਹ ਪਰਦਾਫਾਸ਼ ਕੀਤਾ, ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਆਰੋਪੀ। ਇਹ ਦੱਸੋ ਕਿਸ ਤਰ੍ਹਾਂ ਔਰ ਕਿੱਥੋਂ ਪਕੜੇ ਗਏ ਨੇ?
ਦੇਖੋ, ਸਾਡੇ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਵੱਲੋਂ ਹਰੇਕ ਉਹ ਕੰਮ ਜਿਹੜਾ ਕਾਨੂੰਨ ਦੇ ਖਿਲਾਫ ਹੈ, ਉਹਦੇ ਪ੍ਰਤੀ ਜ਼ੀਰੋ ਟੋਲਰੈਂਸ ਹੈ ਕਿ ਵੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਗਰ ਕੋਈ ਸਾਡੇ ਪਵਿੱਤਰ ਸ਼ਹਿਰ, ਗੁਰੂ ਦੀ ਨਗਰੀ, ਜਿਹੜੀ ਗੁਰੂ ਰਾਮਦਾਸ ਜੀ ਨੇ ਵਸਾਈ ਹੈ, ਜਿੱਥੇ ਸ਼੍ਰੀ ਦਰਬਾਰ ਸਾਹਿਬ ਨੇ, ਦੁਰਗਿਆਣਾ ਮੰਦਿਰ ਹੈ, ਜਲਿਆਂਵਾਲਾ ਬਾਗ ਹੈ, ਸ਼ਹੀਦਾਂ ਦੀ ਧਰਤੀ ਹੈ, ਉਹਨੂੰ ਕੋਈ ਬਦਨਾਮ ਕਰੇ, ਇਸ ਸੰਬੰਧ ਦੇ ਵਿੱਚ ਸਾਨੂੰ ਹਦਾਇਤਾਂ ਆਉਂਦੀਆਂ ਰਹਿੰਦੀਆਂ ਸਾਹਿਬ ਵੱਲੋਂ। ਤੇ ਅਸੀਂ ਪਿਛਲੇ ਕਾਫੀ ਅਰਸੇ ਤੋਂ ਨਾ, ਸਾਡੇ ਐਸਐਚਓ ਸਾਹਿਬ, ਇਹਨਾਂ ਦੀ ਟੀਮ ਨੇ ਕਾਫੀ ਪਿੱਛਾ ਕੀਤਾ ਕਿ ਕਿਹੜੇ ਕੰਮ ਕਰਦੇ ਨੇ ਲੋਕ ਇਸ ਤਰ੍ਹਾਂ ਦੇ। ਤੇ ਕੱਲ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤੇ ਜਿਹੜਾ ਹੋਮ ਸਟੇ ਨਾਂ ਦਾ ਮੋਟਲ ਹੈ, ਜਿੱਥੇ 6 ਕਮਰੇ ਨੇ, ਉੱਥੇ ਰੇਡ ਕੀਤਾ ਲੇਡੀ ਕਾਂਸਟੇਬਲਸ, ਲੇਡੀ ਅਫਸਰਸ ਨਾਲ ਜਾ ਕੇ, ਤੇ ਰੰਗੇ ਹੱਥੀ ਸੱਤ ਲੜਕੀਆਂ ਤੇ ਪੰਜ ਮੇਲ ਜਿਹੜੇ ਉਹ ਮੈਂਬਰਸ ਮਿਲੇ ਸਾਨੂੰ, ਜਿਨ੍ਹਾਂ ਵਿੱਚੋਂ ਦੋ ਕਸਟਮਰ, ਤਿੰਨ ਕਸਟਮਰ ਸੀਗੇ ਔਰ ਦੋ ਉਹ ਸੀਗੇ, ਇੱਕ ਮੈਨੇਜਰ ਸੀਗਾ ਤੇ ਇੱਕ ਬੰਦਾ ਉਹ ਜਿਹਨੇ ਲੀਜ਼ ਤੇ ਲਿਆ ਸੀਗਾ ਹੋਟਲ ਨੂੰ। ਸੋ ਇਹਨਾਂ ਕੋਲੋਂ ਮਟੀਰੀਅਲ ਵੀ ਮਿਲਿਆ, used material, even non used material ਵੀ ਮਿਲਿਆ ਤੇ ਕੁਝ ਕੈਸ਼ ਵੀ ਮਿਲਿਆ 25,000 ਦੇ ਕਰੀਬ। ਈਵਨ ਦੇਖੋ, ਕੁਝ ਡਾਇਰੀਆਂ ਮਿਲੀਆਂ, ਡਾਇਰੀਆਂ, ਹਰੇਕ ਲੜਕੀ ਦੀ ਆਪਣੀ ਆਪਣੀ ਵੱਖਰੀ ਡਾਇਰੀ ਸੀ ਕਿ ਮਤਲਬ ਇੱਕ ਦਿਨ 'ਚ ਕਿੰਨੀ ਵਾਰੀ ਉਹ ਉਹਨਾਂ ਨੂੰ ਐਂਟਰੀ ਹੋਈ ਹੈ, ਜੋ ਵੀ ਹੈ। ਸੋ ਇਹ ਸਾਰੀ ਚੀਜ਼ਾਂ ਬਰਾਮਦ ਹੋਈਆਂ। ਮੇਰੇ ਹਿਸਾਬ ਨਾਲ ਕਿ ਅਸੀਂ ਲੋਕਾਂ ਨੂੰ ਕਾਫੀ ਜ਼ਿਆਦਾ ਇਸ ਚੀਜ਼ ਨਾਲ ਪ੍ਰਭਾਵਿਤ ਹੋਣਗੇ ਕਿ ਇਸ ਇਲਾਕੇ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਨਾ, ਕਿਉਂਕਿ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਉਹਨਾਂ ਲੋਕਾਂ ਨੂੰ ਜਿਹੜੇ ਇਹੋ ਜਿਹਾ ਧੰਦਾ ਕਰਦੇ।
ਪ੍ਰਵੇਸ਼ ਜੀ, ਇਹ ਜਿਸ ਤਰ੍ਹਾਂ ਮੈਂ ਪਹਿਲੇ ਦੱਸ ਰਿਹਾ ਕਿ ਇਹ ਗੁਰੂ ਕੀ ਨਗਰੀ, ਤੁਸੀਂ ਵੀ ਦੱਸਿਆ ਗੁਰੂ ਕੀ ਨਗਰੀ ਹੈ, ਇਹ ਜਿਸ ਏਰੀਏ ਦੀ ਗੱਲ ਕਰ ਰਹੇ ਹੋ, ਇਹ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਆਸ-ਪਾਸ ਹੀ ਹੈ। ਇਹਦੇ ਨਾਲ ਹੋਰ ਗੁਰਦੁਆਰਾ ਸਾਹਿਬਾਨ ਵੀ ਨੇ, ਸ਼ਹੀਦਾਂ ਸਾਹਿਬ ਨੇ, ਹੋਰ ਵੀ ਗੁਰਦੁਆਰਾ ਨੇ। ਇੱਥੇ ਕਈ ਇਹੋ ਜਿਹੇ ਘਰ, ਜਿਵੇਂ ਹੋਮ ਸਟੇ ਉਸ ਟਾਈਮ ਤੇ ਅਨਾਉਂਸ ਕੀਤਾ ਸੀਗਾ ਕਿ ਹੋਮ ਸਟੇ ਤੁਸੀਂ ਆਪਣਾ ਡਿਵੈਲਪ ਕਰੋ ਆਪਣੇ ਘਰਾਂ ਨੂੰ, ਪੰਜ ਪੰਜ, ਦੋ ਦੋ, ਚਾਰ ਚਾਰ ਕਮਰਿਆਂ ਦੇ ਵਿੱਚ ਵੀ ਹੈਗੇ ਨੇ ਤੇ ਉਹਨਾਂ ਨੂੰ ਤੁਸੀਂ ਸਰਾਂ ਬਣਾ ਲਵੋ। ਉਹ ਕੀ ਉਹਨੂੰ ਕਹਿ ਸਕਦੇ ਆ, ਛੋਟੇ ਛੋਟੇ ਹੋਟਲ ਬਣ ਗਏ ਨੇ, ਛੋਟੇ ਛੋਟੇ ਰੈਸਟੋਰੈਂਟ ਬਣ ਗਏ ਨੇ, ਗੈਸਟ ਹਾਊਸ ਬਣ ਗਏ ਨੇ। ਅਸੀਂ ਉੱਥੇ ਇਹੋ ਜਿਹੀਆਂ ਐਕਟੀਵਿਟੀਜ਼ ਬਹੁਤ ਵੇਖਦੇ ਹਾਂ, ਮਗਰ ਪੁਲਿਸ ਦੀ ਨਜ਼ਰਾਂ 'ਚ ਬਹੁਤ ਘੱਟ ਨਜ਼ਰ ਆਉਂਦੇ। ਉਹਨਾਂ ਤੋਂ ਛੇ ਬੰਦੇ, ਛੇ ਕਮਰੇ ਦੱਸਣ ਦੇ ਨਾਲ ਉੱਥੇ ਸੱਤ ਲੜਕੀਆਂ ਪਕੜੀਆਂ ਗਈਆਂ। ਇਹਦਾ ਮਤਲਬ ਇਹ ਕੋਈ ਕਰ ਰਹੇ ਸੀ, ਇਸ ਤੋਂ ਪਹਿਲੇ ਵੀ ਇਸ ਨੂੰ ਕਰ ਰਹੇ ਸੀਗੇ ਕਿ ਸਾਡੇ ਕੋਲ ਪੁਲਿਸ ਕੋਲ ਐਸੀ ਜਾਣਕਾਰੀ ਨਹੀਂ ਮਿਲ ਪਾ ਰਹੀ ਸੀ?
ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਇਹ ਛੋਟੇ ਛੋਟੇ ਕਮਰੇ ਲੈ ਕੇ, ਮਤਲਬ ਪੰਜ ਪੰਜ, ਛੇ ਛੇ, ਸੱਤ ਸੱਤ ਕਮਰਿਆਂ ਦੇ ਹੋਮ ਸਟੇ ਬਣਾ ਕੇ ਤੇ ਇੱਥੇ ਇਹ ਕੰਮ ਕਰਦੇ ਆ। ਹੁਣ 100% ਨਹੀਂ ਕਹਿ ਸਕਦੇ ਆਪਾਂ ਕਿ ਵੀ ਬਿਲਕੁਲ ਹੀ ਇੱਥੇ ਇਹੋ ਜਿਹਾ ਕੰਮ ਹੁੰਦਾ। ਨੋ ਡਾਊਟ ਇਹ ਟੂਰਿਸਟ ਪਲੇਸ ਹੈ, ਗੁਰੂ ਮਹਾਰਾਜ ਦੇ ਦਰਸ਼ਨ ਵਾਸਤੇ ਲੋਕ ਆਉਂਦੇ ਨੇ ਤੇ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਹੈ, ਤੁਲਸੀ ਚਿਤ ਭੰਗ ਹੁੰਦੀ ਹੈ ਹਰ ਪਾਸੇ। ਜੇਕਰ ਤੁਸੀਂ ਸਮਝੋ ਕਿ ਮਾਹੌਲ ਬਹੁਤ ਵਧੀਆ ਹੋਵੇ, ਛੁੱਟ-ਪੁੱਟ ਛੁੱਟ-ਪੁੱਟ ਚੀਜ਼ਾਂ ਲੋਕ ਕਰਦੇ ਨੇ, ਕਿਉਂਕਿ ਸਮਾਜ ਹੈ ਨਾ, ਸਮਾਜ ਦੇ ਵਿੱਚ ਮਾੜੇ ਵੀ ਚੰਗੇ ਲੋਕ ਨੇ, ਚੰਗੇ ਵੀ ਲੋਕ ਨੇ ਤੇ ਕੁਝ ਮਾੜੇ ਅਨਸਰਾਂ ਨੇ ਇਹੋ ਜਿਹਾ ਕੰਮ ਕੀਤਾ। ਅਸੀਂ ਪੰਜਾਬ ਪੁਲਿਸ, ਅੰਮ੍ਰਿਤਸਰ ਪੁਲਿਸ ਸਕਸ਼ਮ ਹੈ ਇਹਨਾਂ ਲੋਕਾਂ ਨੂੰ ਨਕੇਲ ਪਾਉਣ ਵਾਸਤੇ ਔਰ ਅਸੀਂ ਕੀਤਾ ਵੀ ਹੈ, ਅੱਜ ਤੁਹਾਡੇ ਸਾਹਮਣੇ ਵੀ।
ਰਵੀ ਜੀ, ਤੁਸੀਂ ਦੱਸਿਆ ਕਿ ਉਹਨਾਂ ਕੋਲ ਕੁਝ ਡਾਇਰੀਆਂ ਵੀ ਮਿਲੀਆਂ ਨੇ ਜਿਹਦੇ 'ਚ ਉਹਨਾਂ ਦਾ ਹਿਸਾਬ ਰੱਖਿਆ ਜਾਂਦਾ ਸੀਗਾ। That means ਕਿ ਵੀ ਉਹ ਆਲਰੇਡੀ ਕਾਫੀ ਦੇਰ ਤੋਂ ਇਹ ਕੰਮ ਚੱਲ ਰਿਹਾ ਸੀਗਾ।
ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 3-4 ਮਹੀਨੇ ਤੋਂ ਇਹ ਕੰਮ ਚੱਲ ਰਿਹਾ ਸੀ ਇਹਨਾਂ ਦਾ। ਪਿੱਛੇ ਬੰਦ ਵੀ ਕਰਤਾ ਸੀਗਾ ਜਦੋਂ ਅਸੀਂ ਕਾਫੀ ਜ਼ਿਆਦਾ ਚੈਕਿੰਗ ਸ਼ੁਰੂ ਕਰ ਦਿੱਤੀ। ਸਾਡੇ ਲੋਕਲ ਥਾਣੇ ਤੋਂ, ਮੇਰੇ ਆਫਿਸ ਤੋਂ ਟੀਮਸ ਹਰ ਰੋਜ਼ ਨਿਕਲਦੀਆਂ ਸੀ ਚੈੱਕ ਕਰਨ ਵਾਸਤੇ ਹੋਟਲਸ ਦੀਆਂ। ਤੇ ਜਦੋਂ ਹੁਣ ਪਿਛਲੇ 10-15 ਦਿਨ ਤੋਂ ਦੁਬਾਰਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਤਾਂ ਸਾਨੂੰ ਪਤਾ ਲੱਗ ਗਿਆ। ਅਸੀਂ ਫਿਰ ਸਾਡੇ ਐਸਐਚਓ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ, ਮਿਹਨਤ ਨਾਲ ਔਰ ਪਲਾਨ ਤਰੀਕੇ ਨਾਲ ਉਹਨੂੰ ਪਕੜਿਆ ਤੇ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਤੇ ਤੁਸੀਂ ਗੱਲ ਕਰ ਰਹੇ ਸੀਗੇ ਕਿ ਇਹ ਲੜਕੀਆਂ ਵੱਖ-ਵੱਖ ਏਰੀਆ ਤੋਂ ਨੇ, ਵੱਖ punjab ਤੋਂ, punjab ਤੋਂ ਬਾਹਰ ਵੀ ਨੇ। ਕੋਈ ਥੋੜੀ ਜਿਹੀ ਜਾਣਕਾਰੀ ਦਿਓ, ਇਹਨਾਂ ਬਾਰੇ ਜਾਣਕਾਰੀ ਦੱਸੋ ਕਿ ਸਾਰੇ punjab ਦੇ ਹੀ ਨੇ ਕਿ ਆਪਣਾ ਬਿਜ਼ਨਸ ਚਲਾ ਰਹੇ ਸੀ ਜਾਂ ਕੁਝ ਬਾਹਰ ਤੋਂ ਹੀ ਹੈ?
ਜਿਹੜੇ ਦੇਖੋ ਸੰਚਾਲਕ ਸੀ, ਉਹ ਤੇ ਲੋਕਲ ਨੇ, ਇੱਥੋਂ ਦੇ ਅੰਮ੍ਰਿਤਸਰ ਦੇ ਹੀ ਹੈ। ਲੜਕੀਆਂ ਅਸਾਮ ਤੋਂ ਹੈ, ਕੋਈ ਉੱਤਰਾਖੰਡ ਤੋਂ ਹੈ, ਮਕਬੂਲਪੁਰਾ ਸਾਡਾ, ਲੁਧਿਆਣਾ, ਤਰਨਤਾਰਨ, ਇਹ ਸਾਰੇ ਜਗ੍ਹਾ ਤੋਂ ਸੀਗੀਆਂ ਲੜਕੀਆਂ। ਇਹਨਾਂ ਦੀ ਏਜ ਕਰੀਬ 25 ਸਾਲ ਤੋਂ ਲੈ ਕੇ 30, 32, 35 ਸਾਲ ਤੱਕ ਸੀ ਲੜਕੀਆਂ ਦੀ, ਸੱਤਾਂ ਲੜਕੀਆਂ ਦੀ।
Sir, thank you. Neeraj ji, ਬਹੁਤ ਵੱਡੀ ਉਪਲਬਧੀ ਕਹਿ ਸਕਦੇ ਹਾਂ ਇਸ ਗੱਲ ਨੂੰ, ਕਿਉਂਕਿ ਇਹ ਰੈਕੇਟ ਜਿਹੜਾ ਹੈਗਾ ਇਸ ਏਰੀਆ ਦੇ ਵਿੱਚ ਤੁਹਾਡੇ ਥਾਣੇ ਦੇ ਅਧੀਨ ਇਹ ਜ਼ਿਆਦਾ ਚਰਚਾ ਦਾ ਰਹਿੰਦੀ ਹੈ ਕਿ ਵੀ ਇਸ ਏਰੀਆ ਦੇ ਵਿੱਚ ਬਹੁਤ ਲੋਕ ਆਉਂਦੇ ਨੇ, ਇਹੋ ਜਿਹਾ ਕੰਮ ਚੱਲਦਾ ਹੈ। ਇਹ ਵੀ ਰੈਕੇਟ ਤੁਸੀਂ ਪਕੜ ਲਿਆ, ਬਹੁਤ ਕਾਬਲੇ ਤਾਰੀਫ ਹੈ। ਇਹਦੀ ਇਨਪੁਟ ਤੁਹਾਡੇ ਕੋਲ ਸੀਗੀ ਜਾਂ ਤੁਸੀਂ ਕਿਸੇ ਦੇ ਦੱਸੇ ਤੇ ਆਪਣੇ ਮੁਖਬਰ ਦੇ ਤੱਕ ਨੂੰ ਗ੍ਰਿਫਤਾਰ ਕੀਤਾ?
ਇਹ ਜੀ ਜਿਹੜਾ ਸੀਗਾ, ਇਹ ਕਾਫੀ ਚਿਰ ਤੋਂ ਸ਼ਿਕਾਇਤ ਆ ਰਹੀ ਸੀ ਕਿ ਇੱਥੇ ਇਸ ਤਰ੍ਹਾਂ ਦਾ ਧੰਦਾ ਚੱਲ ਰਿਹਾ ਵਾ। ਉਹਦੇ ਵਾਸਤੇ ਅਸੀਂ ਆਪਣੇ ਮੁਖਬਰ ਲਾਏ ਸੀਗੇ ਔਰ ਮੁਖਬਰ ਦੀ ਇਤਲਾਹ ਤੇ ਇਹ ਕਾਰਵਾਈ ਕੀਤੀ ਗਈ ਹੈ ਜੀ।
ਨੀਰਜ ਜੀ, ਜਿਸ ਤਰ੍ਹਾਂ ਮੈਂ ਸਰ ਨੂੰ ਗੱਲ ਕਰ ਰਿਹਾ ਸੀਗਾ ਕਿ ਇਸ ਏਰੀਏ ਦੇ ਵਿੱਚ ਛੋਟੇ ਛੋਟੇ ਹੋਮ ਸਟੇਜ਼, ਰੈਸਟੋਰੈਂਟ, ਢਾਬੇ ਇਹੋ ਜਿਹੇ ਹੈਗੇ ਨੇ ਜਿੱਥੇ ਇਹੋ ਜਿਹੀ ਐਕਟੀਵਿਟੀਜ਼ ਚੱਲਦੀਆਂ ਨੇ। ਜਦ ਬਾਅਦ ਸਾਨੂੰ ਵੀ ਖਬਰ ਮਿਲਦੀ ਹੈ ਕਿ ਉਹ ਫਲਾਣੀ ਜਗ੍ਹਾ ਦੇ ਉੱਤੇ ਚੱਲਦਾ ਕੰਮ, ਉੱਥੇ ਮਿਲਦਾ ਕੰਮ। ਕਿਆ ਆਪਣੇ ਕੋਲ ਵੀ ਇਹੋ ਜਿਹੀ ਜਾਣਕਾਰੀ ਮਿਲਦੀ ਹੈ ਜੀ, ਆਪਾਂ ਨੂੰ ਵੀ ਪਤਾ ਹੁੰਦਾ ਜਾਂ ਆਪਾਂ ਕੋਈ ਉਹਨੂੰ ਟਰੇਸ ਕਰ ਪਾਉਂਦੇ ਹਾਂ ਜਾਂ ਉਹਨਾਂ ਦੇ ਉੱਤੇ ਕੋਈ ਜ਼ਿਆਦਾ ਸਪੈਸ਼ਲ ਕੋਈ ਕਾਰਵਾਈ ਕੀਤੀ ਜਾਵੇ?
ਦੇਖੋ, ਇਹ ਰਿਲੀਜੀਅਸ ਸਿਟੀ ਹੋਣ ਦੇ ਨਾਤੇ ਇਸ ਕਰਕੇ ਇੱਥੇ ਟੂਰਿਸਟ ਦਾ ਆਉਣਾ ਜਾਣਾ ਲੱਗਾ ਰਹਿੰਦਾ ਵਾ ਔਰ ਅਸੀਂ ਬੜਾ ਕਲੋਜ਼ਲੀ ਮੋਨੀਟਰ ਕਰਦੇ। ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਡਿਵੈਲਪ ਕਰਨਾ ਪੈਂਦਾ ਵਾ। ਉਹਦੇ ਵਾਸਤੇ ਸਾਡੀਆਂ ਅਲੱਗ-ਅਲੱਗ ਟੀਮ ਸਿਵਲਸ ਦੇ ਵਿੱਚ ਵੀ ਔਰ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ, ਅਗਰ ਲੀਗਲ ਐਕਸ਼ਨ ਲੈਣ ਵਾਲੀ ਲੋੜ ਹੁੰਦੀ ਹੈ, ਜਿਸ ਤਰ੍ਹਾਂ ਅੱਜ ਇਹ ਪਰਚਾ ਦਰਜ ਕੀਤਾ, ਉਹ 'ਤੇ ਲੀਗਲ ਐਕਸ਼ਨ ਲਿਆ ਜਾਂਦਾ ਹੈ।
Thank you ਜੀ, thank you very much. So ਅੰਮ੍ਰਿਤਸਰ ਪੁਲਿਸ ਨੇ ਇੱਕ ਹੋਮ ਸਟੇ ਤੋਂ, ਜਿਹਦੇ 'ਚ ਕਮਰੇ 6 ਨੇ, ਉਸ ਕਮਰਿਆਂ ਦੇ ਵਿੱਚੋਂ ਵੀ ਸੱਤ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਜਿਹਦੇ ਨਾਲ ਪੰਜ ਲੜਕੇ ਵੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਉਸ ਗੈਸਟ ਹਾਊਸ ਦੇ ਮਾਲਕ ਵੀ ਕੰਮ ਕਰਦੇ ਸੀ ਉੱਥੇ। ਸੋ ਪੁਲਿਸ ਵੱਲੋਂ ਇਹ ਟੂਰਿਸਟ ਪਲੇਸ ਹੋਣ ਕਰਕੇ, ਧਾਰਮਿਕ ਪਲੇਸ ਹੋਣ ਕਰਕੇ ਨਜ਼ਰ ਜਿਹੜੀ ਹੈ ਬਹੁਤ ਧਿਆਨ ਨਾਲ ਰੱਖੀ ਜਾਂਦੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਮਾਮਲਾ ਨਹੀਂ ਦਰਜ ਕੀਤਾ ਜਾਂਦਾ। ਪਰ ਫਿਰ ਵੀ ਜਿਹੜੀ ਅੰਮ੍ਰਿਤਸਰ ਪੁਲਿਸ ਨੇ ਇਹ ਰੈਕੇਟ ਨੂੰ ਪਰਦਾਫਾਸ਼ ਕਰਕੇ ਵਾਕਈ ਕਾਬਲੇ ਤਾਰੀਫ ਕੰਮ ਕੀਤਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।